ਹੋ ਗੁੱਸਾ ਤਾਂ ਤੇਰਾ ਸਹਿ ਲੂੰਗੀ, ਦਿਲ ਦੂਰੀ ਨਹੀਂ ਵੇ ਸਹਿ ਸਕਦਾ। ਹੋ ਤੂੰ ਤਾਂ ਸੱਜਣਾ ਤੂੰ ਹੀ ਆ, ਕੋਈ ਤੇਰੀ ਜਗ੍ਹਾ ਨਹੀਂ ਲੈ ਸਕਦਾ। ਦਿਲ ਦੇ ਵਰਕੇ ਤੂੰ ਵੇਖੀ ਪੜ ਕੇ, ਮੇਰੇ ਤੋਂ ਪਹਿਲਾਂ ਤੇਰਾ ਹੀ ਨਾਂ ਆਵੇ। ਹੋਵੇ ਬੁੱਕਲ ਤੇਰੀ ਤੇ ਜਾਨ ਮੇਰੀ, ਮੌਤ ਜਦ ਮਰਜੀ ਆ ਜਾਵੇ। ਹੋ ਗੁੱਸਾ ਤਾਂ ਤੇਰਾ ਸਹਿ ਲੂੰਗੀ, ਦਿਲ ਦੂਰੀ ਨਹੀਂ ਵੇ ਸਹਿ ਸਕਦਾ। ਹੋ ਤੂੰ ਤਾਂ ਸੱਜਣਾ ਤੂੰ ਹੀ ਆ, ਕੋਈ ਤੇਰੀ ਜਗ੍ਹਾ ਨਹੀਂ ਲੈ ਸਕਦਾ। ਦਿਲ ਦੇ ਵਰਕੇ ਤੂੰ ਵੇਖੀ ਪੜ ਕੇ, ਮੇਰੇ ਤੋਂ ਪਹਿਲਾਂ ਤੇਰਾ ਹੀ ਨਾਂ ਆਵੇ। ਹੋਵੇ ਬੁੱਕਲ ਤੇਰੀ ਤੇ ਜਾਨ ਮੇਰੀ, ਮੌਤ ਜਦ ਮਰਜੀ ਆ ਜਾਵੇ।